Fastway news team ਨੇ ਸ਼ਹਿਰ ਦੇ ਅੰਦਰੂਨੀ ਇਲਾਕਿਆਂ ਦਾ ਦੌਰਾ ਕੀਤਾ, ਜਿਸ ਵਿੱਚ ਚੌਂਕ ਸ਼ਕਤੀ ਨਗਰ, ਨਮਕ ਮੰਡੀ ਚੌਂਕ, ਚਿੰਤਪੁਰਨੀ ਖੇਤਰ ਸ਼ਾਮਿਲ ਹਨ। ਲੋਕਾਂ ਨੇ ਆਪਣਾ ਸਮਾਨ ਦੁਕਾਨਾਂ ਦੇ ਬਾਹਰ ਰੱਖਿਆ ਹੋਇਆ ਹੈ, ਜਿਸ ਕਾਰਨ ਉੱਥੇ ਹਰ ਰੋਜ਼ ਟ੍ਰੈਫਿਕ ਜਾਮ ਲੱਗਦਾ ਰਹਿੰਦਾ ਹੈ। ਲੋਕਾਂ ਨੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂ ਨਗਰ ਨਿਗਮ ਨੂੰ ਅਪੀਲ ਕਰਨਾ ਹੈ, ਕਾਰਪੋਰੇਸ਼ਨ ਨੂੰ ਅਪੀਲ ਕਰਦਾ ਹਾਂ ਕਿ ਆਏ ਦਿਨ ਤੁਸੀਂ ਦੇਖ ਸਕਦੇ ਹੋ, ਬਾਜ਼ਾਰਾਂ ਦੇ ਵਿੱਚੋਂ ਨਿਕਲਣਾ ਬਹੁਤ ਹੀ ਮੁਹਾਲ ਹੋਇਆ ਪਿਆ ਵਾ। ਜਿੱਦਾਂ ਕਿ ਸਾਰੇ ਦੁਕਾਨਦਾਰਾਂ ਨੇ ਆਪਣੇ ਕੋਲ ਪੈਸੇ ਲੈ ਕੇ ਤੇ ਬਾਹਰ ਫੜੀਆਂ ਲਗਵਾਉਂਦੇ ਨੇ। ਤੁਸੀਂ ਦੇਖਣਾ ਕਿ ਬਹੁਤ ਹੀ ਨਿਕਲਣਾ ਮੁਸ਼ਕਿਲ ਹੋਇਆ ਹੁੰਦਾ ਵਾ। ਔਰ ਮੈਂ ਕਹਿੰਦਾ ਕਿ ਪੈਸੇ ਲੈ ਕੇ ਸਾਰੇ ਆਪਣੀਆਂ ਦੁਕਾਨਾਂ ਦੇ ਅੱਗੇ ਦੁਕਾਨਾਂ ਲਵਾਉਂਦੇ ਆ। ਜਿੱਦਾਂ ਕਿ ਨਮਕ ਮੰਡੀ ਦੇਖ ਲਓ ਤੁਸੀਂ, ਗੁਰੂ ਵਿਹਾਰ ਦੇਖ ਲਓ, ਈ ਰਿਕਸ਼ਾ ਵਾਲਿਆਂ ਨੇ ਇੰਨਾ ਪਾਇਆ ਹੋਇਆ ਵਾ, ਕਹਿ ਨਹੀਂ ਮੈਂ ਸਕਦਾ ਕਿ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਆਮ ਪਬਲਿਕ ਨੂੰ। ਕਿਸੇ ਦਾ ਕਿਸੇ ਲਈ ਕੋਈ ਹੌਸਪੀਟਲ ਐਡਮਿਟ ਹੁੰਦਾ ਹੈ, ਕਿਸੇ ਲਈ ਕੋਈ ਕਿਸੇ ਨੂੰ ਜ਼ਰੂਰੀ ਕੰਮ ਹੁੰਦਾ ਹੈ, ਉਹ ਜਾਣ ਵਾਸਤੇ ਸਮਝ ਲਓ ਕਿ ਜਿਹੜੇ ਪੰਜ ਮਿੰਟ ਦਾ ਸਮਾਂ ਲੱਗਦਾ, ਉਹ ਘੱਟ ਤੋਂ ਘੱਟ ਨਹੀਂ ਤਾਂ ਅੱਧਾ ਘੰਟਾ ਲੱਗਦਾ। ਔਰ ਮੈਂ ਅਪੀਲ ਕਰਨਾ ਨਗਰ ਨਿਗਮ ਨੂੰ, ਇਹਦੇ ਬਾਰੇ ਸਖਤ ਕਾਰਵਾਈ ਕਰੇ।